ਪਾਈਆਂ ਲੁੱਡੀਆਂ, ਪਾਈਆਂ ਲੁੱਡੀਆਂ, ਨੀ ਮੈਂ ਪਾਉਂਦੀ ਆ ਤਾਂ ਮਾਲਾ ਨਾਲੇ ਪਾਵਾਂ ਲੁੱਡੀਆਂ, ਨੀ ਮੈਂ ਪਾਉਂਦੀ ਆ ਤਾਂ ਮਾਲਾ ਨਾਲੇ ਪਾਵਾਂ ਲੁੱਡੀਆਂ, ਨੀ ਮੈਂ ਪਾਉਂਦੀ ਆ ਤਾਂ ਮਾਲਾ ਨਾਲੇ ਪਾਵਾਂ ਲੁੱਡੀਆਂ। ਉਹਨੇ ਨਜ਼ਰਾਂ ਨਾਲ ਨਜ਼ਰਾਂ ਮਿਲਾ ਕੇ ਲੁੱਡੀਆਂ, ਮਿਲਾ ਕੇ ਲੁੱਡੀਆਂ, ਮਿਲਾ ਕੇ ਲੁੱਡੀਆਂ, ਨੀ ਮੈਂ ਪਾਉਂਦੀ ਆ ਤਾਂ ਮਾਲਾ ਨਾਲੇ ਪਾਵਾਂ ਲੁੱਡੀਆਂ, ਨੀ ਮੈਂ ਪਾਉਂਦੀ ਆ ਤਾਂ ਮਾਲਾ ਨਾਲੇ ਪਾਵਾਂ ਲੁੱਡੀਆਂ, ਨੀ ਮੈਂ ਪਾਉਂਦੀ ਆ ਤਾਂ ਮਾਲਾ ਨਾਲੇ ਪਾਵਾਂ ਲੁੱਡੀਆਂ, ਨੀ ਮੈਂ ਪਾਉਂਦੀ ਆ ਤਾਂ ਮਾਲਾ ਨਾਲੇ ਪਾਵਾਂ ਲੁੱਡੀਆਂ, ਨੀ ਮੈਂ ਪਾਉਂਦੀ ਆ ਤਾਂ ਮਾਲਾ ਨਾਲੇ ਪਾਵਾਂ ਲੁੱਡੀਆਂ, ਨੀ ਮੈਂ ਪਾਉਂਦੀ ਆ ਤਾਂ ਮਾਲਾ ਨਾਲੇ ਪਾਵਾਂ ਲੁੱਡੀਆਂ, ਨੀ ਮੈਂ ਪਾਉਂਦੀ ਆ ਤਾਂ ਮਾਲਾ ਨਾਲੇ ਪਾਵਾਂ ਲੁੱਡੀਆਂ, ਨੀ ਮੈਂ ਪਾਉਂਦੀ ਆ ਤਾਂ ਮਾਲਾ ਨਾਲੇ ਪਾਵਾਂ ਲੁੱਡੀਆਂ।
ਵਾਹ ਜੀ ਵਾਹ, ਜਿਉਂਦੇ ਵਸਦੇ ਰਹੋ। ਸੋ ਇੱਕ ਡਿਊਟ ਦੀ ਹਾਜ਼ਰੀ, ਉਹਦੇ ਬਾਅਦ ਫਿਰ ਅਗਲੇ ਕਲਾਕਾਰ ਆਪਾਂ ਅਨਾਉਂਸ ਕਰ ਦੇਣੇ ਆ। ਉਹਨਾਂ ਨੇ ਆ ਜਾਣਾ, ਰੰਜਨਾ ਜੀ ਤੁਸੀਂ ਆ ਜਾਣਾ, ਫਿਰ ਹੀਰਾ ਲਾਲ ਜੀ ਤੁਸੀਂ ਆ ਜਾਣਾ। ਸਾਰਿਆਂ ਨੇ ਵਾਰੀ ਵਾਰੀ ਹਾਜ਼ਰੀ ਲਵਾਉਣੀ। ਆ ਜਾਓ ਜੀ, ਮਾਈਕ ਨਾਲ ਗਾਉਣਾ ਨਾ ਗੋਟਾਂ ਗਾਉਣਾ ਨਹੀਂ, ਸੌਰੀ, ਸਟੈਂਡ ਲੈ ਕੇ, ਸਟੈਂਡ ਲੈ ਕੇ। ਹਾਂਜੀ, ਠੀਕ ਹੈ ਜੀ। ਬੱਬੂ ਜੀ, ਸਾਡੇ ਸਤਿਕਾਰਯੋਗ ਬਾਬਾ ਜੀ, ਬਾਬਾ ਜੀ ਮਹੰਤ ਨਰਿੰਦਰਪਾਲ ਜੀ, ਬਸਤੀ ਜੋਧੇਵਾਲ ਤੋਂ ਦਰਬਾਰ।
ਮੈਨੂੰ ਮੇਰੇ ਸਤਿਗੁਰ ਰੱਖਦੇ ਸਦਾ ਹਿੱਕ ਨਾਲ ਲਾਈ, ਮੈਨੂੰ ਮੇਰੇ ਸਤਿਗੁਰ ਰੱਖਦੇ ਸਦਾ ਹਿੱਕ ਨਾਲ ਲਾਈ।
ਭਰਾ ਵੀ ਹੈ ਸਾਡਾ, ਪੋਤਰਾ ਵੀ ਹੈ, ਭਤੀਜ ਵੀ ਹੈ। ਮਾਲਕ ਕਰੇ ਬੰਟੀ ਦੇ ਪਰਿਵਾਰ ਨੂੰ ਰੌਣਕਾਂ ਲੱਗੀਆਂ ਰਹਿਣ, ਗਾਂਹ ਬਾਬਾ ਜੀ ਦਾ ਆਸ਼ੀਰਵਾਦ ਮਿਲਿਆ ਰਹੇ। ਬਾਬਾ ਜੀ ਇਹ ਜੋਗੀ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ, ਮੈਂ ਪੀਰ ਸੱਚੀ ਸਰਕਾਰ।
ਤੂੰ ਕਿਤਨਾ ਪਿਆਰ ਕਰਦੇ ਕੀ ਦੱਸਾਂ ਤਲਵਾਰੇ, ਮੈਨੂੰ ਕਿਤਨਾ ਪਿਆਰ ਕਰਦੇ ਕੀ ਦੱਸਾਂ ਤਲਵਾਰੇ, ਹਰ ਦਮ ਮੋਢੇ ਲਾ ਕੇ ਰੱਖਦੇ ਮੈਨੂੰ ਪ੍ਰੀਤਮ ਪਿਆਰੇ, ਉਹ ਹਰ ਦਮ ਮੋਢੇ ਲਾ ਕੇ ਰੱਖਦੇ ਮੈਨੂੰ ਪ੍ਰੀਤਮ ਪਿਆਰੇ। ਮੈਂ ਸਾਥੀ ਬਖਸ਼ਣ ਹਾਰ ਦਾ, ਮੈਂ ਨਹੀਂ ਕਿਸੇ ਤੋਂ ਹਾਰਦਾ। ਉਹ ਮੈਨੂੰ ਸਤਿਗੁਰੂ ਜਦੋਂ ਚਲਾਉਂਦੇ ਨੇ, ਉਹ ਜੋਗੀ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ, ਮੈਂ ਪੀਰ ਸੱਚੀ ਸਰਕਾਰ ਦਾ। ਓ ਹੋ ਹੋ। ਸਾਡੇ ਸੂਫੀ ਸਮਾਜ, ਸੰਤ ਸਮਾਜ, ਸਾਡੇ ਫਕਰ ਫਕੀਰਾਂ ਦੁਨੀਆ ਵਿੱਚੋਂ ਸਾਡੇ ਫਕਰਾਂ ਦੇ ਸਿਰ ਦੇ ਤਾਜ ਬਸਤੀ ਜੋਧੇਵਾਲ ਤੋਂ ਮਹੰਤ ਬਾਬਾ ਨਰਿੰਦਰਪਾਲ ਜੀ, ਦਰਬਾਰ ਸਾਈਂ ਸੌਣ ਸ਼ਾਹ, ਟਿੱਲਾ ਸਾਈਂ ਸ਼ੇਖ ਫਰੀਦ ਦੇ ਰਚੇਤਾ, ਜਿਨ੍ਹਾਂ ਦੇ ਨਾਲ ਦਰਬਾਰ ਚੱਲਦਾ ਹੈ ਔਰ ਸਾਰਾ ਸਾਡਾ ਲੁਧਿਆਣੇ ਦਾ, ਸਾਡੇ ਪੰਜਾਬ ਦਾ ਫਕਰ ਫਕੀਰ ਸਮਾਜ ਚੱਲਦਾ ਹੈ, ਉਹਨਾਂ ਵੱਲੋਂ ਬੱਚੇ ਨੂੰ ਬਹੁਤ ਸਾਰਾ ਮਾਣ ਸਤਿਕਾਰ ਆਇਆ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਚਰਨਾਂ 'ਚ ਹਾਜ਼ਰੀ ਲਵਾਉਂਦਾ ਨੂੰ ਮੱਖਣਪ੍ਰੀਤ ਤੇ ਅਰਸ਼ਪ੍ਰੀਤ ਨੂੰ ਬਹੁਤ ਮਾਣ ਦਿੱਤਾ ਹੈ। ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਮੈਂ, thank you, ਧੰਨਵਾਦ ਜੀ।
ਮੈਂ ਬਿਜਲੀ ਦੇ ਵਾਂਗਰ ਚਮਕਾਂ, ਵੈਰੀ ਕਰਦਿਆਂ ਨੇ, ਤਾਈਓ ਪੀਰਾ ਸਾਰੀ ਦੁਨੀਆ ਮੇਰਾ ਲੋਹਾ ਮੰਨੇ। ਮੈਂ ਬਿਜਲੀ ਦੇ ਵਾਂਗਰ ਚਮਕਾਂ, ਵੈਰੀ ਕਰਦਿਆਂ ਨੇ, ਤਾਈਓ ਪੀਰਾ ਸਾਰੀ ਦੁਨੀਆ ਮੇਰਾ ਲੋਹਾ ਮੰਨੇ। ਮੈਂ ਅੱਗ ਦੇ ਵਾਂਗੂ ਵਰਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਮੈਨੂੰ ਜੋਗੀ ਜਦੋਂ ਚਲਾਉਂਦੇ ਨੇ, ਮੈਂ ਲੋਟਾ ਤੇਰੀ ਕਰਦੀ ਹਾਂ, ਤਲਵਾਰ ਮੈਂ ਚੱਲਦੀ ਕਰਦੀ ਹਾਂ।
ਉਹ ਸ਼ੂਕਾਂ ਜਦ ਮੈਂ ਵਿੱਚ ਹਵਾ ਦੇ, ਕੰਬਦੇ ਪਰਬਤ ਸਾਰੇ। ਸ਼ੂਕਾਂ ਜਦ ਮੈਂ ਵਿੱਚ ਹਵਾ ਦੇ, ਕੰਬਦੇ ਪਰਬਤ ਸਾਰੇ। ਉਹ ਜਦੋਂ ਆਜ਼ਾਦ ਕਮਾਨੋਂ ਹੋਵਾਂ, ਝੜ ਝੜ ਪੈਣੇ ਤਾਰੇ। ਉਹ ਜਦੋਂ ਆਜ਼ਾਦ ਕਮਾਨੋਂ ਹੋਵਾਂ, ਝੜ ਝੜ ਪੈਣੇ ਤਾਰੇ। ਮੈਂ ਹਰ ਦਮ ਜਿੰਦੜੀ ਵਾਰਦਾ, ਮੈਂ ਨਹੀਂ ਕਿਸੇ ਤੋਂ ਹਾਰਦਾ। ਉਹ ਮੈਨੂੰ ਸਤਿਗੁਰੂ ਜਦੋਂ ਚਲਾਉਂਦੇ ਨੇ, ਉਹ ਜੋਗੀ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ। ਮੈਂ ਤੀਰ ਸੱਚੀ ਸਰਕਾਰ ਦਾ,
ਤਲਵਾਰ ਮੈਂ ਕਲਗੀ ਧਰ ਦੀ ਹਾਂ,
ਮੈਂ ਤੀਰ ਸੱਚੀ ਸਰਕਾਰ ਦਾ।
ਵਾਰ ਮੈਂ ਕਲਗੀ ਧਰ ਦੀ ਹਾਂ।
ਮੈਂ ਮਹੰਤ ਨਿੰਦਰਪਾਲ, ਗੱਦੀ ਨਸ਼ੀਨ ਟਿੱਲਾ ਬਾਬਾ ਸ਼ੇਖ ਫਰੀਦ, ਸਮਾਧ ਬਾਬਾ ਸਾਉਂ ਸ਼ਾਹ ਚੌਂਕ ਵਾਸੀ ਦੁੱਧ ਰਹਿੰਦਾ, ਕਰੀਬ ਪੰਜਾਹ ਸਾਲ ਤੋਂ ਗੱਦੀ ਨਸ਼ੀਨ ਹਾਂ। ਅੱਜ ਮੈਂ ਖੂਹੀ ਵਾਲੀ ਸਰਕਾਰ ਦੇ, ਜਿੱਥੇ ਕਿ ਬਾਬਾ ਨਾਗੀ ਜੀ ਪਹਿਲਾਂ ਸੇਵਾਦਾਰ ਸੀ, ਉਹਨਾਂ ਦੇ ਹੁਣ ਘਰ ਵਾਲੀ ਸੇਵਾਦਾਰ ਨੇ, ਉੱਥੇ ਮੇ- ਮੇਲੇ ਤੇ ਆਇਆ। ਇਸ ਮੇਲੇ ਤੇ ਆ ਕੇ ਸੰਗਤ ਨੂੰ ਦੇਖਿਆ, ਬਹੁਤ ਬ- ਖੁਸ਼ੀ 'ਚ ਸਾਰੀ ਸੰਗਤ ਬੈਠੀ ਹੈ। ਮੈਂ ਵੀ ਇਹ ਮਾਲਕ ਅੱਗੇ ਅਰਦਾਸ ਕੀਤੀ ਵੀ ਜਿੰਨੀ ਇਹ ਸੰਗਤ ਆਈ ਹੈ, ਸਾਰਿਆਂ ਨੂੰ ਰੱਜ ਕੇ ਰੋਟੀ ਦੇ, ਤੰਦਰੁਸਤੀ ਦੇ, ਬਾਲ ਬੱਚੇ ਦੇ। ਤੇ ਬਾਕੀ ਦੂਜੀ ਮੈਂ ਸੰਗਤ ਨੂੰ ਇੱਕ ਬੇਨਤੀ ਕਰਦਾ ਵੀ ਬੱਚਿਆਂ ਨੂੰ ਨਸ਼ਾ ਤੋਂ ਰਹਿਤ ਕਰੋ, ਉਸ ਮਾਲਕ ਦੀ ਪੂਜਾ ਕਰੋ, ਪਰਮਾਤਮਾ ਅੱਗੇ ਦੁਆ ਕਰੋਗੇ, ਸਾਰਾ ਤੁਹਾਡਾ ਅਗਲਾ ਪਿਛਲਾ ਸਭ ਕੰਮ ਕਰ। ਨਸ਼ਾ ਤੋਂ ਜਦੋਂ ਤੁਸੀਂ ਰਹਿਤ ਕਰ ਦੋਗੇ, ਮਾਂ ਦੇ ਲੋਕ ਪੈਰ ਪੂਜਣ ਵੀ ਮਾਂ ਆ ਜਿਹੜੀ। ਦੂਜਾ ਦਾਜ ਨਾ ਲਓ, ਕੁੜੀਆਂ ਨੂੰ ਜੰਮਣ ਤੋਂ ਤੁਹਾਡਾ ਕੁਛ ਨਹੀਂ ਵਗ ਪਿਆ। ਅਤੇ ਮਾਂ ਬਾਪ ਦੀ ਸੇਵਾ ਕਰੋ। ਜਿਹਨੇ ਮਾਂ ਬਾਪ ਦੀ ਸੇਵਾ ਕਰ ਲਈ, ਉਹਨੂੰ ਮੰਦਰ, ਗੁਰਦੁਆਰੇ, ਮਸਜਿਦ ਕਿਤੇ ਜਾਣ ਦੀ ਲੋੜ ਨਹੀਂ, ਨਾ ਗੁਰੂ ਬਣਾਉਣ ਦੀ ਲੋੜ ਹੈ। ਮਾਂ ਬਾਪ ਭੁੱਖੇ ਨਾ ਮਾਰੋ। ਸੋ ਇਹ ਸੰਗਤ ਨੂੰ ਬੇਨਤੀ ਕਰਦਾ ਵੀ ਮੈਂ ਇਸੇ ਤਰ੍ਹਾਂ ਤੁਹਾਨੂੰ ਮੇਰੇ ਮੈਨੂੰ ਤੁਸੀਂ ਦਰ- ਮੈਂ ਆਪਣੇ ਦਰਸ਼ਨ ਦਿੰਦੇ ਰਹੋ, ਮੈਂ ਆਪਣੀ ਜ਼ਿੰਦਗੀ ਬਤੀਤ ਕਰ ਸਕਾਂ। ਜੈ ਬਾਬਾ।
ਨਾਗੀ ਪਰਿਵਾਰ ਵੱਲੋਂ ਜਿਹੜਾ ਇਹ ਹਰ ਸਾਲ ਅ, ਮੇਲਾ ਕਰਵਾਇਆ ਜਾਂਦਾ ਆ ਔਰ ਸਾਨੂੰ ਵੀ ਆਉਣ ਦਾ ਮੌਕਾ ਮਿਲਦਾ ਹੈ ਇੱਥੇ ਔਰ ਬਹੁਤ ਹੀ ਵਧੀਆ ਇੱਥੇ ਮੇਲਾ ਕਰਵਾਇਆ ਜਾਂਦਾ ਆ ਹਰ ਸਾਲ। ਬਹੁਤ ਸਿੰਗਰ ਇੱਥੋਂ ਦੂਰੋਂ ਦੂਰੋਂ, ਵੱਖ-ਵੱਖ ਸ਼ਹਿਰਾਂ ਤੋਂ ਇੱਥੇ ਸਿੰਗਰ ਆਉਂਦੇ ਨੇ, ਸਭ ਦਾ ਮਾਨ ਸਨਮਾਨ ਵੀ ਕੀਤਾ ਜਾਂਦਾ ਆ। ਔਰ ਮੈਂ ਸਮਝਦਾ ਕਿ ਇਹ ਮੇਲੇ ਜਿਹੜੇ ਆ, ਇਹ ਨਾਗੀ ਪਰਿਵਾਰ ਹੁਣਾਂ ਦੇ ਨੂੰ ਮੈਂ ਮੁਬਾਰਕਬਾਦ ਦਿੰਦਾ, ਜਿਹੜਾ ਇਹ ਆਪਣੇ ਜਿਹੜੇ ਪਿਤਾ ਜੀ ਆ ਇਹਨਾਂ ਦੇ ਗੱਦੀ ਸਾਂਭਦੇ ਸੀ, ਉਸ ਤੋਂ ਬਾਅਦ ਇਹ ਇਹ ਪਰਿਵਾਰ ਜਿਹੜਾ ਇਹਨਾਂ ਦਾ ਬੇਟਾ ਆ ਉਹ ਸੰਭਾਲ ਰਿਹਾ ਆ ਔਰ ਬਹੁਤ ਵਧੀਆ ਆਪਣੇ ਜਿਹੜੇ ਪਿਤਾ ਜੀ ਆ ਉਹਨਾਂ ਦੇ ਨਕਸ਼ੇ ਕਦਮ ਦੇ ਉੱਤੇ ਵਧੀਆ ਤਰੀਕੇ ਨਾਲ ਇਸ ਗੱਦੀ ਨੂੰ ਅੱਗੇ ਲੈ ਕੇ ਜਾ ਰਹੇ ਆ ਔਰ ਭਰੇ ਮੇਲੇ ਕਰਾ ਰਹੇ ਨੇ। ਅਸੀਂ ਅਰਦਾਸ ਬੇਨਤੀ ਕਰਦੇ ਆ ਪੀਰਾਂ ਫਕਰਾਂ ਨੂੰ, ਪੈਗੰਬਰਾਂ ਨੂੰ ਕਿ ਇਦਾਂ ਹੀ ਇਹਨਾਂ ਦੇ ਪਰਿਵਾਰ ਦੇ ਵਿੱਚ ਜਿਹੜਾ ਆ ਇਹ ਮੇਲੇ ਕਰਵਾਉਂਦੇ ਰਹਿਣ ਤੇ ਆਲੇ ਦੁਆਲੇ ਦੇ ਜਿਹੜੇ ਸਾਡੇ ਪਿੰਡ ਨੇ, ਸਾਡੇ ਸਾਡੇ ਇਸ ਪਿੰਡਾਂ ਦੇ ਵਿੱਚ ਹੁੰਦਾ ਆ, ਸਾਰੇ ਜਗ੍ਹਾ ਤੇ ਅਮਨ ਕਾਨੂੰਨ ਸ਼ਾਂਤੀ ਬਣੀ ਰਵੇ, ਭਾਈਚਾਰਕ ਸਾਂਝ ਬਣੀ ਰਵੇ।